khadur sahib ਪੰਥਕ ਸਿਆਸਤ ਦਾ ਪਿੜ ਬੰਨਣ ਦੀ ਵੀ ਗੱਲ ਹੋ ਰਹੀ ਕਿ 2027 ਦੇ ਵਿੱਚ ਇੱਕ ਪੰਥਕ ਲਹਿਰ ਬਣ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਪਿੱਛੇ ਜਾ ਰਹੀ, ਪਰ ਇੱਕ ਪੰਥਕ ਧਿਰ ਜਿਹੜੀ ਉਹਦੀ ਥਾਂ ਲੈ ਸਕਦੀ। khadur sahib ਨੂੰ ਕਿਵੇਂ ਦੇਖਦੇ ਹੋ? ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ ਡਿਬਰੂਗੜ੍ਹ ਦੀ, ਆਜ਼ਾਦ ਚੋਣ ਲੜ ਰਹੇ ਤੇ ਸਾਹਮਣੇ ਉਹਨਾਂ ਦੇ ਵੀ ਮੰਤਰੀ।
ਦੇਖੋ, khadur sahib ਹਲਕੇ ਦੇ ਵਿੱਚ ਜਦੋਂ ਲਾਲਜੀਤ ਭੁੱਲਰ ਨੂੰ ਉਤਾਰਿਆ ਆਮ ਆਦਮੀ ਪਾਰਟੀ ਨੇ, ਉਤਾਰਦਿਆਂ ਦੀ ਉਹਨਾਂ ਦਾ ਮਤਲਬ ਸੁਨਿਆਰਾ ਭਾਈਚਾਰੇ ਨਾਲ ਹੈ ਨਾ, ਤੇ ਫਿਰ ਰਾਮਗੜੀਆ ਭਾਈਚਾਰੇ ਨਾਲ ਪੇਚਾ ਫਸ ਗਿਆ।
ਜੀ ਹੂੰ ਹੂੰ ਹੂੰ
ਸਥਿਤੀ ਇਹ ਬਣ ਗਈ ਸੀ ਕਰਨ ਇੱਕ ਵਾਰ ਕਿ ਆਮ ਆਦਮੀ ਪਾਰਟੀ ਇਹ ਵਿਚਾਰ ਕਰਨ ਲੱਗ ਗਈ ਸੀ ਕਿ ਚੱਲਦੀ ਚੋਣ 'ਚ ਆਪਾਂ ਉਮੀਦਵਾਰ ਬਦਲ ਲਈਏ।
ਹੂੰ
ਇਹ ਸਥਿਤੀ ਤੱਕ ਵੀ ਹਾਲਤ ਬਣ ਗਈ ਸੀ ਇੱਕ ਵਾਰ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਉਹ ਅਸਰ ਪੂਰੇ ਪੰਜਾਬ 'ਚ ਨਾ ਚਲਾ ਜਾਵੇ ਕਿਤੇ।
ਹੂੰ ਜੀ।
ਚਲੋ, ਪਰ ਸਮਾਂ ਲੰਬਾ ਸੀ, ਇਸ ਲਈ ਉਸ ਨੂੰ ਅੰਦਰ ਖਾਤੇ ਸੁਲਝਾਉਣ ਦੀ, ਮਨਾਉਣ ਦੀ ਸਾਰੇ ਹਿੱਲੇ ਵਸੀਲੇ ਹੋਏ ਤੇ ਲਾਲਜੀਤ ਭੁੱਲਰ ਅਖੀਰ ਤੱਕ ਮੈਦਾਨ 'ਚ ਡਟੇ ਵੀ ਰਹੇ ਤੇ ਮੁਕਾਬਲੇ 'ਚ ਵੀ ਹੈਗੇ।
ਹੂੰ ਜੀ।
ਇਸ ਤੋਂ ਬਾਅਦ ਕੁਲਵੀਰ ਜੀਰਾ, ਕੁਲਵੀਰ ਜੀਰੇ ਨੂੰ ਡਿੰਪੇ ਦੀ ਥਾਂ ਤੇ ਲਿਆ ਕੇ ਇਹਨਾਂ ਨੇ ਆਪਣੇ ਡਿੰਪੇ ਦੇ ਖਿਲਾਫ ਜਾਂ ਕਾਂਗਰਸ ਦੇ ਖਿਲਾਫ ਜੋ ਸੀ ਉਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁਲਵੀਰ ਜੀਰੇ ਨੂੰ ਇਹ ਦਿਖਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਵੀ ਇਹ ਪੰਥਕ ਚਿਹਰਿਆਂ 'ਚੋਂ ਹੀ ਚਿਹਰਾ ਹੈ, ਹੈ ਨਾ, ਤੇ ਕਿਸਾਨਾਂ ਨੂੰ ਵੀ ਦੇਖੋ ਤੁਹਾਡੇ ਲਈ ਦਿੱਲੀ ਵੀ ਬੈਠਾ ਰਿਹਾ ਵੀ ਇਹ ਪਹਿਲੂ ਵੀ, ਕਿਉਂਕਿ ਇਹ ਕਿਸਾਨੀ ਪ੍ਰਧਾਨ ਹਲਕਾ ਵੀ ਹੈ ਤੇ ਉਹਦੇ ਨਾਲ ਨਾਲ ਪੇਂਡੂ ਖੇਤਰ ਵੀ ਹੈ ਤੇ ਇੱਥੇ ਪੰਥਕ ਇਸ਼ੂ ਵੀ ਹੈ, ਔਰ ਇੱਕ ਹੈ ਜਿਹੜਾ ਮਾਝਾ ਮਾਲਵਾ ਦੁਆਬਾ ਤਿੰਨਾਂ ਨੂੰ ਛੂੰਹਦਾ ਵੀ ਹੈ।
ਹੂੰ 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 ਬਿਲਕੁਲ। ਠੀਕ, ਹਾਂ, ਬਿਲਕੁਲ। ਪੰਥਕ ਇਸ਼ੂ ਹਾਂ, ਛੂੰਹਦਾ ਵੀ ਹੈ, ਬਿਲਕੁਲ।
ਸੋ ਇਹ ਸਾਰੇ ਪਹਿਲੂਆਂ ਤੋਂ ਇੱਥੋਂ ਕੁਲਵੀਰ ਜੀਰੇ ਨੂੰ ਲੱਗਿਆ ਕਿ ਕਾਂਗਰਸ ਨੂੰ ਸਾਡਾ ਫਿੱਟ ਬੈਠਦਾ। ਤੇ ਵਿਰਸਾ ਸਿੰਘ ਵਲਟੋਹਾ ਤਾਂ ਕਹਿੰਦਾ ਮੈਂ ਤਾਂ ਭਾਈ ਪੱਕਾ ਪੰਥਕ ਮੈਂ ਹੀ ਹਾਂ, ਅਸਲੀ ਪੰਥਕ।
ਹੂੰ ਬਿਲਕੁਲ।
ਬੇਸ਼ੱਕ ਉਹਦੀ ਦਰਬਾਰ ਸਾਹਿਬ ਵਾਲੇ ਇਹਨਾਂ ਦਿਨਾਂ ਦੇ ਹਵਾਲੇ ਨਾਲੇ ਉਹ ਵੀ ਚਰਚਾ 'ਚ ਹੈ ਉਹਦਾ ਮੁੱਦਾ, ਤੇ ਉਹ ਆਪਣੇ ਕਿੱਸੇ ਕਹਾਣੀਆਂ ਆਪ ਵੀ ਸੁਣਾਉਂਦੇ ਰਹਿੰਦੇ ਆ, ਕਈ ਵਾਰ ਜੀਭ ਫਿਸਲ ਵੀ ਜਾਂਦੀ ਆ, ਉਹਦੇ ਮੁੱਦੇ ਵੀ ਬਣਦੇ ਆ।
ਹੂੰ ਜੀ।
ਸੋ ਪਰ ਆਪਣੇ ਆਪ ਨੂੰ ਮਤਲਬ ਵਲਟੋਹਾ ਹੋਰੀ ਇਹ ਮੰਨ ਕੇ ਚੱਲਦੇ ਆ ਕਿ ਮੈਂ ਤਾਂ ਪੱਕਾ ਪੰਥਕ ਮੈਂ ਆ।
ਹੂੰ ਜੀ।
ਸੋ ਇਹ ਸਾਰਿਆਂ ਦੇ ਵਿੱਚ ਮਨਜੀਤ ਮੰਨੇ ਨੂੰ ਸਿਰਫ ਮੋਦੀ ਦਾ, ਰਾਮ ਮੰਦਰ ਦਾ ਤੇ ਭਾਜਪਾ ਦੀ ਪੱਕੀ ਵੋਟ ਦਾ ਹੀ ਸਹਾਰਾ।
ਹੂੰ
ਸੋ ਇਸ ਲਈ ਮੈਂ ਇੱਥੇ ਵਲਟੋਹਾ, ਜੀਰਾ ਤੇ ਭੁੱਲਰ ਨੂੰ ਹੀ ਦੇਖ ਰਿਹਾ ਸੀ ਤੇ ਉਸੇ ਦਿਨ ਇਹ ਪਤਾ ਲੱਗਿਆ ਜਦੋਂ ਇਹਨਾਂ ਦਾ ਵਕੀਲ ਸੀ ਜਿਹੜਾ ਆਪਣਾ ਹੈ ਨਾ, ਅੰਮ੍ਰਿਤਪਾਲ ਹੋਰਾਂ ਦਾ ਵਕੀਲ ਰਾਜਦੇਵ ਸਿੰਘ ਖਾਲਸਾ,
ਹੂੰ ਖਾਰਾ ਰਾਜਦੇਵ ਸਿੰਘ ਖਾਲਸਾ ਜੀ।
ਉਹ ਕਹਿੰਦਾ ਜੀ ਕਿ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ।
ਹੂੰ
ਮਤਲਬ ਜਿੱਦਣ ਰਾਜਦੇਵ ਖਾਲਸੇ ਨੇ ਐਲਾਨ ਕੀਤਾ ਉਦਣ ਤੱਕ ਇਹ ਲੱਗਿਆ ਕਿ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਨਹੀਂ ਪਤਾ ਕਿ ਅੰਮ੍ਰਿਤਪਾਲ ਨੇ ਚੋਣ ਲੜਨੀ ਹੈ।
ਹੂੰ ਹੂੰ
ਜੇ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਚੋਣ ਲੜਨੀ ਹੁੰਦੀ ਤਾਂ ਜਿੱਦਣ ਚੋਣਾਂ ਦਾ ਐਲਾਨ ਹੁੰਦਾ ਉਹ ਤੋਂ ਪਹਿਲਾਂ ਹੀ ਚਰਚਾ ਬਾਹਰ ਆ ਜਾਂਦੀ।
ਜੀ।
ਇੱਕ ਪਾਸੇ ਉੱਥੇ ਅੰਮ੍ਰਿਤਪਾਲ ਸਿੰਘ ਦੇ ਮੈਦਾਨ 'ਚ ਆਉਣ ਦੇ ਨਾਲ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਦੇ ਪਸੀਨੇ ਛੁੱਟੇ, ਨਤੀਜੇ ਜੋ ਮਰਜ਼ੀ ਆਉਣ ਕਰਨ।
ਹੂੰ ਹੂੰ
ਅੰਮ੍ਰਿਤਪਾਲ ਦੀ ਐਂਟਰੀ ਨੇ ਆਪ ਨੂੰ, ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਭਾਜਪਾਈਆਂ ਨੂੰ, ਸਾਰਿਆਂ ਦਾ ਹਿਸਾਬ ਕਿਤਾਬ ਵਿਗਾੜ ਕੇ ਰੱਖਤਾ। ਉਹਨਾਂ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪੈ ਗਿਆ ਕਿ ਬਾਈ ਪਹਿਲਾਂ ਤਾਂ ਸ਼ੁਰੂ 'ਚ ਅੰਮ੍ਰਿਤਪਾਲ ਦੀ ਐਂਟਰੀ ਤੈਨੂੰ ਲੱਗਦਾ ਸੀ ਕੋਈ ਨਾ ਇਹਦੀ ਵੋਟ ਘਟੂਗੀ ਤਾਂ ਮੇਰੀ ਵੀ ਘਟੂਗੀ, ਇੰਨੀਆਂ ਉਹਦੀਆਂ ਜਾਣਗੀਆਂ, ਇੰਨੀਆਂ ਉਹਦੇ ਹਿਸਾਬ ਕਿਤਾਬ।
ਹੂੰ ਬਿਲਕੁਲ ਠੀਕ। ਹੂੰ ਬਿਲਕੁਲ।
ਅਖੀਰ 'ਚ ਉਹਨਾਂ ਨੂੰ ਲੱਗਣ ਲੱਗ ਗਿਆ ਕਿ ਬਾਈ ਮੇਰੇ ਵਾਲੀ ਸਾਰੀ ਨਾ ਚੱਲ ਜਾਵੇ, ਇਹਦੇ ਵਾਲੀ ਸਾਰੀ ਨਾ ਚੱਲ ਜਾਵੇ, ਹੈਂ ਅਸੀਂ ਕਿਤੇ ਰਹਿ ਹੀ ਨਾ ਜਾਈਏ।
ਹੂੰ ਬਿਲਕੁਲ।
ਇਹ ਸਥਿਤੀ ਬਣੀ ਹੋਈ ਹੈ।
ਬਹੁਤ ਸਾਰੇ ਪਿੰਡਾਂ 'ਚ ਆਪਾਂ ਦੇਖਿਆ ਬੂਥ ਨਹੀਂ ਲੱਗਾ ਦੂਜੀ ਪਾਰਟੀਆਂ ਦਾ।
ਅੰਮ੍ਰਿਤਪਾਲ ਮੂਹਰਲੇ ਮੁਕਾਬਲੇ 'ਚ ਨਤੀਜਾ ਜੋ ਮਰਜ਼ੀ ਆਵੇ।
ਹੂੰ
ਮਤਲਬ ਇਹ ਤਿੰਨੇ ਜੇ ਆਪਣੇ ਆਪ ਨੂੰ ਐਮਪੀ ਮੰਨਦੇ ਨੇ ਕਿ ਹਾਂ ਮੈਂ ਜਿੱਤਣਾ, ਤਾਂ ਉਹਦਾ ਮੁਕਾਬਲਾ ਅੰਮ੍ਰਿਤਪਾਲ ਨਾਲ ਹੈ, ਤੇ ਜੇ ਅੰਮ੍ਰਿਤਪਾਲ ਨੇ ਜਿੱਤਣਾ ਤਾਂ ਉਹਨਾਂ ਤੋਂ ਇਹਨਾਂ ਚੋਂ ਕਿਹਨੇ ਹਾਰਨਾ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ ਹੂੰ ਜੀ।
ਪਰ ਦੂਏ ਪਾਸੇ ਰਾਜਦੇਵ ਖਾਲਸਾ ਦੇ ਹਵਾਲੇ ਨਾਲ ਇਹ ਚਰਚਾ ਵੀ ਬਰਾਬਰ ਤੁਰਦੀ ਰਹੀ ਕਿ ਇਹ ਭਾਈ ਮਾਨ ਦਲ ਦੀ ਟਿਕਟ ਤੋਂ ਕਿਸੇ ਸਮੇਂ ਸੰਗਰੂਰ ਤੋਂ ਜਿੱਤਿਆ ਸੀ, ਪਰ ਉਹ ਤੋਂ ਬਾਅਦ ਇਸੇ ਨੇ ਕਹਿੰਦੇ ਕਿ 2015 ਚ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ, ਤੇ ਰਾਸ਼ਟਰੀ ਸਿੱਖ ਸੰਗਤ ਦਾ ਮਤਲਬ RSS, ਉਹਦੀ ਫੁੱਲ ਫਾਰਮ ਵੀ ਇਹੀ ਹੈ ਤੇ ਉਹਦਾ ਹੀ ਵਿੰਗ RSS ਦਾ।
ਬਿਲਕੁਲ। ਹੂੰ ਜੀ,
ਤੇ ਉਹ ਤੋਂ ਬਾਅਦ 2021 ਦੇ ਵਿੱਚ ਕਹਿੰਦੇ ਨੇ ਭਾਜਪਾ ਵੀ ਜੁਆਇਨ ਕੀਤੀ।
ਹੂੰ ਹੂੰ
ਸੋ ਪਰ ਅੱਜ ਇੱਧਰ ਅੰਮ੍ਰਿਤਪਾਲ ਦੇ ਵਕੀਲ ਨੇ, ਤੇ ਪਰ ਜਦੋਂ ਕਿਸੇ ਦੇ ਹੱਕ ਦੇ ਵਿੱਚ ਹਵਾ ਵਗਦੀ ਆ ਨਾ, ਲੋਕ ਲਹਿਰ ਉੱਠਦੀ ਆ, ਫਿਰ ਇਹ ਸਾਰੇ ਮਸਲੇ ਦਰਕਨਾਰ ਹੋ ਜਾਂਦੇ ਨੇ ਕਿ ਇਹਦੇ ਪਿੱਛੇ ਕੌਣ ਗੱਡੀਆਂ ਭੇਜ ਰਿਹਾ, ਕੌਣ ਪੈਸਾ ਭੇਜ ਰਿਹਾ, ਕਿੱਥੋਂ ਫੰਡਿੰਗ ਹੋ ਰਹੀ ਆ, ਇਹ ਸਾਰੀਆਂ ਗੱਲਾਂ ਲਾਂਭੇ ਹੋ ਜਾਂਦੀਆਂ ਕਿਉਂਕਿ ਲੋਕ ਲੜਦੇ ਨੇ ਚੋਣ।
ਹੂੰ ਜੀ, ਹੂੰ ਬਿਲਕੁਲ ਠੀਕ।
ਤੇ ਅੰਮ੍ਰਿਤਪਾਲ ਦੀ ਚੋਣ ਪਰਿਵਾਰ ਤੋਂ ਵੱਧ ਕੇ, ਜਦੋਂ ਕਿ ਲੋਕਾਂ ਨੇ ਲੜੀ ਆ, ਪਰ ਪਰਿਵਾਰ 'ਚ ਕਈ ਵਾਰ ਵਿਰਾਸਤ ਸੰਭਾਲਣ ਤੱਕ ਦੀ ਵੀ ਖਿੱਚੋਤਾਣ ਹੋ ਗਈ ਸੀ, ਚਾਚਾ ਅੱਡ, ਮਾਤਾ ਅੱਡ, ਬਾਪੂ ਅੱਡ, ਇੱਥੋਂ ਤੱਕ ਵੀ ਹੈ ਨਾ।
ਹੂੰ ਹੂੰ ਜੀ।
ਪਰ ਉਹਦੇ ਬਾਵਜੂਦ ਵੀ ਲੋਕ ਲਹਿਰ ਉੱਠੀ, ਤੇ ਇਸ ਲਈ ਚੋਣਾਂ ਦੇ ਵਿੱਚ ਇਹ ਮੁੱਦੇ ਆਮ ਜਨਤਾ ਤੱਕ ਨਹੀਂ ਜਾਂਦੇ।
ਹੂੰ
ਹਾਂ, ਅੰਮ੍ਰਿਤਪਾਲ ਦੇ ਉਭਾਰ ਨੇ ਸਿੱਧਾ ਅਸਰ ਫਰੀਦਕੋਟ ਦੀ ਸੀਟ ਤੇ ਵੀ ਪਾਇਆ, ਅੰਮ੍ਰਿਤਪਾਲ ਦੇ ਉਭਾਰ ਨੇ ਸਿੱਧਾ ਅਸਰ ਸੰਗਰੂਰ ਵੀ ਪਾਇਆ, ਤੇ ਹੋਰ ਥਾਵਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰਾਂ ਨੂੰ ਲੱਗਿਆ ਕਿ ਸਾਡੀ ਥੋੜ੍ਹੀ ਬਹੁਤ ਵੋਟ ਇਹਦੇ ਨਾਲ ਵਧਣੀ ਆ, ਇਹ ਵੀ ਜਾਗੀ।
ਬਿਲਕੁਲ ਨਾਲ ਲੱਗਦੀ ਸੀ। ਬਿਲਕੁਲ। ਹੂੰ
ਸੋ ਇਸ ਲਈ khadur sahib ਹਲਕੇ ਤੋਂ ਨਤੀਜੇ ਕੁਛ ਨਹੀਂ ਪਤਾ ਕਿਹੋ ਜਿਹੇ ਆਉਣ।
ਹੂੰ
ਹਾਂ, ਪਰ ਅੰਮ੍ਰਿਤਪਾਲ ਦੇ ਕਰਕੇ 4 ਤਰੀਕ ਤੱਕ ਇਹਨਾਂ ਚਾਰਾਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਨੀਂਦ ਨਹੀਂ ਆਉਣੀ।
ਨੀਂਦ ਨਹੀਂ ਆਉਣੀ। ਬਿਲਕੁਲ ਬਿਲਕੁਲ ਬਾਈ, ਅੱਗੇ ਹੁੰਦਾ ਸੀ ਵੀ ਚੋਣਾਂ ਹੋ ਗਈਆਂ, ਚੱਲ 2 ਦਿਨ ਬਾਅਦ ਰਿਜ਼ਲਟ ਆਉਣਾ ਹੈਗਾ, ਤੇ ਲੀਡਰ ਜਿਹੜੇ ਹੁੰਦੇ ਸੀ ਪਹਾੜਾਂ ਵੱਲ ਨੂੰ ਤੁਰ ਪੈਂਦੇ ਹੁੰਦੇ ਸੀ, ਘੱਟੋ ਘੱਟ ਖਡੂਰ ਸਾਹਿਬ ਵਾਲੇ ਪਹਾੜਾਂ ਵੱਲ ਨੂੰ ਨਹੀਂ ਜਾਂਦੇ।
ਨਾ ਹੁਣ ਨਹੀਂ, ਇਸ ਵਾਰ ਨਹੀਂ ਜਾਂਦੇ। ਜਿਹਨੂੰ ਇਹ ਵੀ ਨਹੀਂ ਜਾਂਦੇ, ਜਿਹਨੂੰ ਗਰੰਟੀ ਆ ਕਿ ਹਾਂ ਮੈਂ ਤਾਂ ਤੀਜੇ ਜਾਂ ਚੌਥੇ ਨੰਬਰ ਤੇ ਆਉਣਾ, ਉਹੀ ਜਾਣਗੇ, ਪਹਿਲੇ ਦੂਜੇ ਵਾਲੇ ਤਾਂ ਨਹੀਂ ਜਾਂਦੇ।
ਨਹੀਂ ਜਾਂਦੇ, ਬਿਲਕੁਲ।